ਅੱਜ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੋਸਾਇਟੀ ਸੜੋਆ ਪੰਜਾਬ ਔਰ ਜ਼ਿਲ੍ਹਾ ਹੁਸ਼ਿਆਰਪੁਰ 'ਚ ਪਿੰਡ ਕਟਵਾਰਾ ਬਾਬਾ ਗੁਰਦਿੱਤਾ ਸਾਹਿਬ ਗੁਰਦੁਆਰਾ ਵਿਖੇ ਅੱਜ ਕਾਫੀ ਸੰਗਤਾਂ ਆਈਆਂ। ਔਰ ਜਿੱਥੇ ਤੱਕ ਇਹ ਕੈਂਪ ਦਾ ਸਵਾਲ ਹੈ, ਸ਼੍ਰੀ ਗੁਰੂ ਰਵਿਦਾਸ ਚਰਨ ਛੋਹ ਗੰਗਾ ਅੰਮ੍ਰਿਤ ਸੱਚਖੰਡ ਸ਼੍ਰੀ ਖੁਰਾਲਗੜ੍ਹ ਸਾਹਿਬ ਆਲ ਇੰਡੀਆ ਆਦਿ ਧਰਮ ਮਿਸ਼ਨ ਵੱਲੋਂ ਔਰ ਸ਼ੰਕਰਾ ਆਈ ਹਸਪਤਾਲ, ਜਿਹੜਾ ਕਿ ਭਾਰਤ ਦਾ ਸਭ ਤੋਂ ਵੱਡਾ ਉੱਤਰ ਭਾਰਤ ਦਾ ਹਸਪਤਾਲ ਹੈ, ਜਿੱਥੇ ਅੱਵਲ ਦਰਜੇ ਦੇ ਡਾਕਟਰ ਹੈ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਲਗਭਗ ਕੈਂਪ ਲੱਗਦੇ ਹੈ ਔਰ ਦੋਨੋਂ ਸੰਸਥਾ ਰਲ ਮਿਲ ਕੇ, ਕਿਉਂਕਿ ਜਿਹੜੀ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੋਸਾਇਟੀ ਹੈ, ਇਹਨਾਂ ਦੇ ਜਿਹੜੇ ਸਾਡੇ ਕੋਲੇ ਪ੍ਰਧਾਨ ਜੀ ਬੈਠੇ ਹੈ, ਗੁਰੂ ਘਰ ਦੇ ਚਰਨ ਛੋਹ ਗੰਗਾ ਦੇ ਚੇਅਰਮੈਨ ਹੈ ਸ਼੍ਰੀ ਰਾਜਾ ਰਾਮ ਮਾਨ ਸਾਹਿਬ ਜੀ, ਰਿਟਾਇਰਡ ਡੀਓ। ਤੋਂ ਕਹਿਣ ਦਾ ਮਤਲਬ ਸਾਰੇ ਮੁਲਾਜ਼ਮਾਂ ਦੀ ਜਥੇਬੰਦੀ ਹੈ, ਰਲ ਮਿਲ ਕੇ ਜਿਹੜਾ ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਆਪਰੇਸ਼ਨ ਹਰ ਸਾਲ ਕਰਾਏ ਜਾਂਦੇ ਹੈ। ਔਰ ਕਈ ਵਾਰੀ ਕੈਂਪ ਸ਼੍ਰੀ ਚਰਨ ਛੋਹ ਗੰਗਾ ਖੁਰਾਲਗੜ੍ਹ ਵੀ ਲਵਾਇਆ ਜਾਂਦਾ। ਤੇ ਇਸੇ ਤਰ੍ਹਾਂ ਲਗਾਤਾਰ ਇਹ ਪਿੰਡਾਂ ਦੇ ਵਿੱਚ ਪਿੰਡ ਚੁਣ ਲਿਆ ਜਾਂਦਾ, ਤਾਂ ਇਹ ਸੇਵਾ ਜਿਹੜੀ ਹੈ ਮਾਨਵਤਾ ਦੀ ਇਹ ਜਾਰੀ ਰੱਖੀ ਹੋਈ ਹੈ। ਅਸੀਂ ਸਮਝਦੇ ਹਾਂ ਵੀ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ, ਸੇਵਾ ਹੈ ਕਿ ਜਿਹੜੇ ਅੱਖਾਂ ਨੂੰ ਆਪਰੇਸ਼ਨ ਕਰਾ ਕੇ ਨਵਾਂ ਜੀਵਨ ਜਿਹੜਾ ਸੰਗਤਾਂ ਨੂੰ ਮਿਲਦਾ ਹੈ, ਇਹ ਅਸੀਂ ਸਮਝਦੇ ਹਾਂ ਬਹੁਤ ਵੱਡਾ ਮੁਲਾਜ਼ਮਾਂ ਦਾ ਉਪਰਾਲਾ ਹੈ। ਔਰ ਗੁਰੂ ਰਵਿਦਾਸ ਮਹਾਰਾਜ ਦੀ ਜੋ ਪ੍ਰਬੰਧਕ ਕਮੇਟੀ ਸ਼੍ਰੀ ਚਰਨ ਛੋਹ ਗੰਗਾ ਖੁਰਾਲਗੜ੍ਹ ਸਾਹਿਬ ਦੀ ਔਰ ਇਹਨਾਂ ਦੇ ਜਿਹੜੇ ਕਮੇਟੀ ਮੈਂਬਰ ਸਾਹਿਬਾਨ ਅਹੁਦੇਦਾਰ ਹੈ, ਇਹ ਸਾਰੇ ਰਲ ਮਿਲ ਕੇ ਇਸ ਸੇਵਾ ਨੂੰ ਜਾਰੀ ਰੱਖਦੇ ਹਾਂ। ਅਸੀਂ ਗੁਰੂ ਮਹਾਰਾਜ ਅੱਗੇ ਇਹ ਅਰਦਾਸ ਬੇਨਤੀ ਕਰਦੇ ਹਾਂ ਵੀ ਇਸੇ ਤਰ੍ਹਾਂ ਸੇਵਾ ਅੱਗੇ ਵਾਸਤੇ ਵੀ ਜਾਰੀ ਰਹੇ।
ਉਹ ਚੈੱਕ ਚੈਕਿੰਗ ਉਪਰੰਤ ਲੁਧਿਆਣਾ ਸ਼ੰਕਰ ਆਈ ਹੋਸਪਿਟਲ ਵਿਖੇ ਕੀਤੇ ਜਾਂਦੇ ਹਨ। ਇਹ ਸਾਰਾ ਖਰਚਾ, ਸਾਰਾ ਉਦਮ ਜਿਹੜਾ ਹੈ, ਉਹ ਸ਼੍ਰੀ ਗੁਰੂ ਸ਼੍ਰੀ ਸ਼੍ਰੀ ਗੁਰੂ ਰਵਿਦਾਸ ਇਤਿਹਾਸਕ ਧਰਮ ਸਥਾਨ ਸ਼੍ਰੀ ਚਰਨ ਛੋਹ ਗੰਗਾ ਅੰਮ੍ਰਿਤਕੁੰਡ ਸੱਚਖੰਡ ਖੁਰਾਲਗੜ੍ਹ ਸਾਹਿਬ ਦੀ ਸਰਪ੍ਰਸਤੀ ਹੇਠ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੋਸਾਇਟੀ ਰਜਿਸਟਰਡ ਸੜੋਆ ਇਹ ਹਰ ਸਾਲ ਕਰ ਰਹੀ ਆ ਅਤੇ ਇਹਦੇ ਵਿੱਚ ਕਿਸੇ ਵੀ ਪੇਸ਼ੈਂਟ ਦਾ ਕੋਈ ਪੈਸਾ ਖਰਚ ਨਹੀਂ ਹੁੰਦਾ ਅਤੇ ਸਾਰੀ ਸੇਵਾ ਜਿਹੜੀ ਹੈ ਉਹ ਸੰਗਤਾਂ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤੀ ਜਾਂਦੀ ਆ। ਅਤੇ ਔਰ ਸੜੋਆ ਬਲੋਕ ਦਾ ਕੋਈ ਵੀ ਪਿੰਡ ਇਹ ਕੈਂਪ ਜੋ ਅੱਖਾਂ ਦਾ ਹੈ ਆਪਣੇ ਪਿੰਡ 'ਚ ਲਗਵਾ ਸਕਦਾ ਅਤੇ ਸੁਸਾਇਟੀ ਵੱਲੋਂ ਹਰ ਸਾਲ ਆਫਰ ਦਿੱਤੀ ਜਾਂਦੀ ਹੈ। ਔਰ ਸੁਸਾਇਟੀ ਵੱਲੋਂ ਜਿੱਥੇ ਸਾਰਾ ਖਰਚ ਕੀਤਾ ਜਾਂਦਾ ਹੈ, ਉੱਥੇ ਜਿੱਥੇ ਵੀ ਅਸੀਂ ਕਿਤੇ ਕੈਂਪ ਲਾਉਂਦੇ ਹਾਂ, ਉਸ ਨਗਰ ਦੀ ਸੰਗਤ ਜਿਹੜੀ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹ ਸੁਸਾਇਟੀ ਨੂੰ ਬੜਾ ਸਹਿਯੋਗ ਕਰਦੇ ਹਨ ਅਤੇ ਹਰ ਤਰ੍ਹਾਂ ਸਹਿਯੋਗ ਕਰਦੇ ਹਨ। ਔਰ ਜੋ ਵੀ ਚਾਹ ਪਾਣੀ ਔਰ ਲੰਗਰ ਦਾ ਦਾ ਪ੍ਰਬੰਧ ਹੈ, ਉਹ ਨਗਰ ਦੀ ਸੰਗਤ ਜਿਹੜੀ ਹੈ ਬੜੀ ਹੁੰਮ ਹੁਮਾ ਕੇ ਬੜੀ ਸ਼ਰਧਾ ਭਾਵਨਾ ਨਾਲ ਕਰਦੀ ਹੈ। ਇਸ ਵਾਰ ਵੀ ਜਿਹੜਾ ਕੈਂਪ ਹੈਗਾ ਉਹ ਕਟਵਾਰਾ ਕਲਾਂ ਵਿਖੇ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਲਗਾਇਆ ਜਾ ਰਿਹਾ ਅਤੇ ਇਹ ਸਾਡਾ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੋਸਾਇਟੀ ਦਾ ਚੌਦ੍ਹਵਾਂ ਕੈਂਪ ਹੈਗਾ ਅਤੇ ਅਗਲੇ ਸਾਲ ਵੀ ਇਸੇ ਤਰ੍ਹਾਂ ਕੈਂਪ ਜਿਹੜੇ ਉਹ ਲੱਗਦੇ ਰਹਿਣਗੇ। ਅਗਲੇ ਸਾਲਾਂ ਦੌਰਾਨ ਵੀ ਜਿੱਥੇ ਕਿਤੇ ਵੀ ਸੰਗਤਾਂ ਜਿਹੜੀਆਂ ਤੋਂ ਵੱਲੋਂ ਬਹੁਤ ਬਹੁਤ ਧੰਨਵਾਦ ਅਤੇ ਸੰਗਤਾਂ ਵੱਲੋਂ ਸਹਿਯੋਗ ਇਸ ਤਰ੍ਹਾਂ ਹੀ ਮਿਲਦਾ ਰਿਹਾ ਤਾਂ ਇਹ ਜੋ ਕਾਫਲਾ ਹੈ ਅੱਗੇ ਤੋਂ ਅੱਗੇ ਵੱਧਦਾ ਜਾਵੇਗਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਜਿਹੜਾ ਅੱਜ ਦਾ ਕੈਂਪ ਹੈ?
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਦੇ ਕੈਂਪ ਬਾਰੇ, ਇਹ ਕੈਂਪ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਥਾਨ ਚਰਨ ਛੋਹ ਗੰਗਾ ਖੁਰਾਲਗੜ੍ਹ ਅੰਮ੍ਰਿਤਕੁੰਡ ਸੱਚਖੰਡ ਖੁਰਾਲਗੜ੍ਹ ਖੁਰਾਲਗੜ੍ਹ ਦੇ ਰਾਹੀਂ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਥਾਨ ਚਰਨ ਛੋਹ ਗੰਗਾ ਦਾ ਇਹ ਕੈਂਪ ਜਿਹੜਾ ਹੈ ਸਹਿਯੋਗੀ ਹੈ। ਅੱਜ ਦੇ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਸੋਸਾਇਟੀ ਸੜੋਆ ਵੱਲੋਂ ਤੇ ਸੈਂਕੜਾ ਆਈਸ ਆਈਜ਼ ਹਸਪਤਾਲ ਲੁਧਿਆਣਾ ਦੀ ਵੱਲੋਂ ਇਹ ਕੈਂਪ ਲਾਇਆ ਗਿਆ ਹੈ। ਜੋ ਸੁਣਨਾ ਬਿਨ ਅੱਖੀਂ ਦੇਖਣਾ, ਜੇ ਕੰਨਾਂ ਦੇ ਵਿੱਚ ਸਾਨੂੰ ਸੁਣਾਈ ਨਹੀਂ ਦਿੰਦੀ ਤਾਂ ਅਸੀਂ ਸੰਸਾਰ ਦੇ ਬਾਰੇ ਕੁਝ ਨਹੀਂ ਜਾਣ ਨਹੀਂ ਸਕਦੇ, ਸੁਣ ਨਹੀਂ ਸਕਦੇ। ਇਸੇ ਤਰ੍ਹਾਂ ਅੱਖਾਂ ਜੇ ਜੀਵ ਦੇ ਨਾਲ ਨਾ ਹੋਣ ਤਾਂ ਸੰਸਾਰ ਦਾ ਜਿਹੜਾ ਅਦਭੁਤ ਨਜ਼ਾਰਾ ਉਹ ਨਹੀਂ ਦੇਖ ਸਕਦੇ। ਸੋ ਇਸ ਸਭਾ ਨੇ ਇੱਕ ਉਪਰਾਲਾ ਕੀਤਾ, ਸੈਂਕੜਾ ਆਈਜ਼ ਹਸਪਤਾਲ ਦੇ ਨਾਲ ਸੰਬੰਧ ਜੋੜ ਕੇ ਇਸ ਪਿੰਡ 'ਚ ਟਕਵਾਰ ਕਿਹੜਾ ਹੈ?
ਕਟੋਰਾ।
ਕੱਟ ਵੱਡੇ ਵੱਡੇ ਹਸਪਤਾਲਾਂ ਵਿੱਚ ਜਾ ਕੇ ਆਪਰੇਸ਼ਨ ਨਹੀਂ ਕਰਾ ਸਕਦੇ ਆ, ਉਹ ਇਹਨਾਂ ਕੈਂਪਾਂ ਦੇ ਵਿੱਚ ਆਸਾਨੀ ਨਾਲ ਆਪਣੇ ਅੱਖਾਂ ਦਾ ਆਪਰੇਸ਼ਨ ਕਰਾ ਸਕਦੇ ਆ ਅਤੇ ਅੱਖਾਂ ਦੀ ਜਿਹੜੀ ਲਾਈਟ ਆ ਉਹਨੂੰ ਵਾਪਸ ਲੈ ਸਕਦੇ ਆ। ਸੋ ਇਹ ਬੜਾ ਸੰਸਥਾ ਦਾ ਬੜਾ ਵੱਡਾ ਉਪਰਾਲਾ ਆ ਜਿਹੜਾ ਕਿ ਇਹ ਉਪਰਾਲਾ ਕੀਤਾ ਆ, ਅਤੇ ਇਹਨਾਂ ਸੰਸਥਾਵਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਆ ਅਤੇ ਸ਼ੰਕਰਾ ਆਈ ਹਸਪਤਾਲ ਦਾ ਵੀ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਉਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ, ਕੀਮਤੀ ਸਮਾਂ ਕੱਢ ਕੇ ਇੱਥੇ ਆਪਣਾ ਦੇ ਕੇ ਸਮਾਂ ਜਿਹੜੇ ਗਰੀਬ ਅਤੇ ਮਰੀਜ਼ ਹਨ ਉਹਨਾਂ ਦਾ ਇਹ ਪ੍ਰਬੰਧ ਕਰ ਰਹੇ ਆ, ਅੱਖਾਂ ਦਾ ਆਪਰੇਸ਼ਨ ਕਰ ਰਹੇ ਆ, ਵਾਜਬ ਦਵਾਈ ਦੇ ਰਹੇ ਆ, ਐਨਕਾਂ ਦੇ ਰਹੇ ਹਨ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨਵਾਦ।
ਕੀ ਆਪਣਾ
ਮੇਰਾ ਨਾਮ ਬਰਿੰਦਰ ਜੀ।
ਵਰਿੰਦਰ ਜੀ, ਜਿਹੜਾ ਅੱਜ ਦਾ ਕੈਂਪ ਲੱਗਣ ਜਾ ਰਿਹਾ ਹੈਗਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੋਸਾਇਟੀ ਸੜੋਆ ਰਜਿਸਟਰਡ ਵੱਲੋਂ ਇਹ ਕੈਂਪ ਸਾਡਾ ਅੱਜ ਚੌਦ੍ਹਵਾਂ ਕੈਂਪ ਜਿਹੜਾ ਆ, ਧੰਨ ਬਾਬਾ ਗੁਰਦਿੱਤਾ ਜੀ ਸਾਡੇ ਕਟਵਾਰੇ ਪਿੰਡ ਦੇ ਵਿੱਚ ਲਗਾਇਆ ਆ। ਇਸ ਦੇ ਵਿੱਚ ਤਕਰੀਬਨ ਤਿੰਨ ਕੁ ਸੌ ਜਿਹੜੇ ਪੇਸ਼ੈਂਟ ਹੈ ਅਪਡੇਟ ਹੋਏ ਆ, ਤਿੰਨ ਸੌ ਪੇਸ਼ੈਂਟ ਆ ਚੁੱਕੇ ਆ। ਅਸੀਂ ਆਸ ਕਰਦੇ ਹਾਂ ਕਿ ਸਾਡਾ ਜਿਹੜਾ ਆ ਘੱਟੋ ਘੱਟ ਸੱਤ ਸੌ ਮਰੀਜ਼ ਤੱਕ ਪਹੁੰਚਣ ਦੀ ਅਸੀਂ ਇੱਛਾ ਪ੍ਰਗਟਾਉਂਦੇ ਹਾਂ। ਇਹ ਕੈਂਪ ਜਿਹੜਾ ਆ ਬੜੀ ਸਦਭਾਵਨਾ ਦੇ ਨਾਲ ਔਰ ਭਾਈਚਾਰਕ ਸਾ ਸਾਂਝ ਪੈਦਾ ਕਰਨ ਦੇ ਲਈ ਔਰ ਲੋਕਾਂ ਦਾ ਵੱਧ ਤੋਂ ਵੱਧ ਕਲਿਆਣ ਕਰਨ ਦੇ ਲਈ ਜਿਹੜਾ ਕੈਂਪ ਲਗਾਇਆ ਜਾ ਰਿਹਾ ਆ। ਸਾਡਾ ਚੌਦ੍ਹਵਾਂ ਕੈਂਪ ਹੈ। ਅਸੀਂ ਖਾਸ ਕਰਕੇ ਜਿਹੜੇ ਕਟਵਾਰਾ ਪਿੰਡ ਦੇ ਜਿਹੜੀ ਕਮੇਟੀ ਬਾਬਾ ਗੁਰਦਿੱਤਾ ਜੀ ਗੁਰਦੁਆਰੇ ਦੀ ਔਰ ਨਗਰ ਨਿਵਾਸੀਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਸਾਡਾ ਸਾਡੀ ਕੈਂਪ ਦੀ ਸ਼ਾਨ ਵਧਾਈ ਹੈ ਔਰ ਹਰ ਬੱਚੇ ਬੱਚੇ ਦਾ ਕਟਵਾਰੇ ਪਿੰਡ ਦਾ ਸਹਿਯੋਗ ਜਿਹੜਾ ਸਾਨੂੰ ਮਿਲ ਰਿਹਾ ਆ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਹਰ ਸਾਲ ਜਿਹੜਾ ਕੈਂਪ ਬਦਲ ਕੇ ਪਿੰਡ ਲਾਇਆ ਜਾਂਦਾ ਆ, ਤਾਂ ਜੋ ਕਿ ਲੋਕਾਂ ਦੀ ਵੱਧ ਤੋਂ ਵੱਧ ਭਲਾਈ ਹੋਵੇ। ਅੱਖਾਂ ਦਾਨ ਜਿਹੜਾ ਆ ਉਹ ਮਹਾਂ ਕਲਿਆਣ ਹੁੰਦਾ ਜੀ। ਇਸ ਕਰਕੇ ਅਸੀਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਔਰ ਡਾਕਟਰ ਭੀਮ ਰਾਓ ਅੰਬੇਦਕਰ ਦਾ ਸੁਪਨਾ ਸਾਕਾਰ ਕਰਨਾ ਚਾਹੁੰਦੇ ਹਾਂ। ਸਾਡੀ ਇਹੀ ਇੱਛਾ ਆ ਕਿ ਪਰਮਾਤਮਾ ਸਾਰਿਆਂ ਦੀ ਤੰਦਰੁਸਤੀ ਰੱਖੇ ਔਰ ਸਰਬੱਤ ਦਾ ਭਲਾ ਅਸੀਂ ਮੰਗਦੇ ਹਾਂ।
ਠੀਕ ਹੈ ਸਰ ਜੀ।
ਸਤਿ ਸ਼੍ਰੀ ਅਕਾਲ।
ਤੇ ਸਰ ਜੀ, ਜਿਹੜਾ ਅੱਜ ਦਾ ਕੈਂਪ ਲੱਗ ਰਿਹਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਕਰਨੀ। ਇਹ ਜਿਹੜਾ ਕੈਂਪ ਆ, ਸ਼ੰਕਰਾ ਅੱਖਾਂ ਦੇ ਹਸਪਤਾਲ ਅਤੇ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੋਸਾਇਟੀ ਸੜੋਆ ਦੇ ਸਹਿਯੋਗ ਦੇ ਨਾਲ ਲੱਗ ਰਿਹਾ।
ਹਰੇਕ ਸਾਲ ਹੀ ਇਹ ਕੈਂਪ ਲੱਗਦਾ, ਕਦੇ ਕਿਸੇ ਪਿੰਡ, ਕਦੇ ਕਿਸੇ ਪਿੰਡ ਆਲੇ ਦੁਆਲੇ। ਬੜੇ ਸਾਲ ਹੋ ਗਏ ਕੈਂਪ ਚੱਲਦੇ ਨੂੰ। ਸ਼ੰਕਰਾ ਹਸਪਤਾਲ ਜਿਹੜਾ ਕਿ ਪੰਜਾਬ 'ਚ ਇੱਕੋ ਹੀ ਹਸਪਤਾਲ ਆ, ਲੁਧਿਆਣੇ ਤੋਂ ਕਰੀਬ ਸਤਾਰਾਂ ਕਿਲੋ ਕਿਲੋਮੀਟਰ ਫਿਰੋਜ਼ਪੁਰ ਰੋਡ 'ਤੇ ਢਾਈ ਏਕੜ 'ਚ ਬਣਿਆ ਹੋਇਆ ਦੋ ਸੌ ਬੈੱਡ ਦਾ ਅੱਖਾਂ ਦਾ ਹਸਪਤਾਲ ਆ, ਜਿਹਦੇ 'ਚ ਬਾਰਾਂ ਅੱਖਾਂ ਦੇ ਡਾਕਟਰ ਨੇ, ਇੱਕ ਸੌ ਵੀਹ ਮੁਲਾਜ਼ਮ ਨੇ। ਸ਼ੰਕਰਾ ਹਸਪਤਾਲ ਹਰੇਕ ਸਾਲ ਚੌਦਾਂ ਪੰਦਰਾਂ ਹਜ਼ਾਰ ਆਪਰੇਸ਼ਨ ਫ੍ਰੀ ਕਰਦਾ, ਲੇਕਿਨ ਇਹ ਜਿਹੜੇ ਫ੍ਰੀ ਵਾਲੇ ਆ, ਅਸੀਂ ਸਾਰੇ ਕੈਂਪਾਂ ਦੇ ਥਰੂ ਕਰਦੇ ਹਾਂ। ਆਲ ਪੰਜਾਬ ਸਾਡੇ ਕੈਂਪ ਲੱਗਦੇ ਨੇ ਔਰ ਸਾਰਾ ਸਾਲ ਹੀ ਇਹ ਕੈਂਪ ਚੱਲਦੇ ਨੇ। ਜੇ ਆਪਾਂ ਸ਼ੰਕਰਾ ਹਿੰਦੁਸਤਾਨ ਦੀ ਗੱਲ ਕਰੀਏ, ਹਿੰਦੁਸਤਾਨ ਦੇ ਵਿੱਚ ਸੋਲਾਂ ਹਸਪੀਟਲ ਨੇ ਸ਼ੰਕਰਾ ਦੇ। ਦੋ ਤੋਂ ਢਾਈ ਲੱਖ ਆਪਰੇਸ਼ਨ ਸ਼ੰਕਰਾ ਹਸਪੀਟਲ ਵੱਲੋਂ ਫ੍ਰੀ ਕੀਤਾ ਜਾਂਦਾ ਹੈ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਡਾਕਟਰ ਪੂਜਾ ਹੈ।
ਪੂਜਾ ਜੀ, ਅਹ ਜਿਹੜਾ ਅੱਜ ਦਾ ਕੈਂਪ ਲੱਗਿਆ ਹੋਇਆ ਅੱਖਾਂ ਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਅੱਖਾਂ ਦਾ ਫ੍ਰੀ ਮੋਤੀਆਬਿੰਦ ਦਾ ਕੈਂਪ ਲਗਾਇਆ ਗਿਆ। ਇਹ ਸਾਡੇ ਸ਼ੰਕਰਾ ਆਈ ਹੋਸਪਿਟਲ ਲੁਧਿਆਣਾ ਵੱਲੋਂ ਲਗਾਇਆ ਗਿਆ।
ਜੀ ਜੀ
ਇਸ ਕੈਂਪ ਦੇ ਵਿੱਚ ਸਾਰੇ ਮਰੀਜ਼ਾਂ ਨੂੰ ਦੇਖਿਆ ਜਾਂਦਾ ਹੈ। ਜਿਹੜੇ ਮੋਤੀਆਬਿੰਦ ਦੇ ਮਰੀਜ਼ ਹੁੰਦੇ ਆ, ਜਿਨ੍ਹਾਂ ਨੂੰ ਕੱਚਾ ਮੋਤੀਆ ਹੈ, ਪੱਕਾ ਮੋਤੀਆ ਹੈ, ਉਹਨਾਂ ਨੂੰ ਸਿਲੈਕਟ ਕਰਕੇ ਲੈ ਕੇ ਜਾਇਆ ਜਾਂਦਾ ਹੈ। ਉਹਨਾਂ ਦਾ ਹੋਸਪਿਟਲ ਦੇ ਵਿੱਚ ਮੁਫਤ ਜਾਂਚਾਂ ਕੀਤੀਆਂ ਜਾਂਦੀਆਂ, ਉਹਨਾਂ ਦਾ ਮੁਫਤ ਮੋਤੀਆਬਿੰਦ ਦਾ ਆਪਰੇਸ਼ਨ ਕੀਤਾ ਜਾਂਦਾ ਹੈ, ਉਹਨਾਂ ਨੂੰ ਦਵਾਈਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇਗੀਆਂ।
ਜੀ।
ਹਾਂਜੀ।
ਤੇ ਕਿੰਨੇ ਕੁ ਟਾਈਮ ਤੋਂ ਲੱਗ ਰਿਹਾ ਜੀ ਕੈਂਪ ਇਹ?
ਇਹ ਕੈਂਪ ਮਤਲਬ ਸ਼ੰਕਰਾ ਆਈ ਹੋਸਪਿਟਲ ਵੱਲੋਂ ਪਿਛਲੇ ਸੱਤ ਅੱਠ ਸਾਲਾਂ ਵੱਲੋਂ ਲਗਾ ਵਜੋਂ ਲਗਾਇਆ ਜਾ ਰਿਹਾ। ਪੂਰੇ ਪੰਜਾਬ 'ਚ ਕਵਰ ਕਰਦੇ ਹਾਂ ਅਸੀਂ ਏਰੀਆ।
ਜੀ। ਠੀਕ ਹੈ। ਇੱਕ ਕੈਂਪ ਦੇ ਵਿੱਚ ਕਿੰਨੇ ਕੁ ਤੁਸੀਂ ਮਰੀਜ਼ਾਂ ਨੂੰ ਜਿਹੜਾ ਲਾਈਨ 'ਚ ਪਾਉਂਦੇ ਹੋ?
ਹਾਂਜੀ। ਇੱਕ ਕੈਂਪ ਦੇ ਵਿੱਚ ਅਪਰੋਕਸੀਮੇਟਲੀ ਪੰਜਾਹ ਤੋਂ ਸੱਠ ਤੋਂ ਸੱਤਰ ਦੇ ਵਿੱਚ ਮਰੀਜ਼ ਹੋ ਜਾਂਦੇ ਆ, ਜਿਨ੍ਹਾਂ ਨੂੰ ਅਸੀਂ ਲੈ ਕੇ ਜਾਂਦੇ ਹਾਂ ਅਤੇ ਉਹਨਾਂ ਦਾ ਓਪਰੇਟ ਕੀਤਾ ਜਾਂਦਾ ਹੈਗਾ।
ਜੀ ਜੀ। ਆਪਣੀ ਜਿਹੜੀ ਡਿਗਰੀ ਹੈ ਉਹ ਕੀ ਹੈ ਜੀ?
ਮੇਰੀ ਐਮ ਬੀ ਬੀ ਐਸ ਅਤੇ ਐਮ ਐਸ ਔਫਥੈਲਮੋਲੋਜੀ ਹੈ ਮੇਰੀ ਡਿਗਰੀ।
ਕਿੰਨੇ ਟਾਈਮ ਤੋਂ ਇਸ ਫੀਲਡ ਦੇ ਵਿੱਚ ਆਪਾਂ?
ਅਤੇ ਮੈਂ ਇਸ ਫੀਲਡ ਦੇ ਵਿੱਚ ਹਾਂ ਪਿਛਲੇ, ਮਤਲਬ ਮੇਰੀ ਹੁਣੇ ਐਮ ਡੀ ਹਾਲੇ ਕੰਪਲੀਟ ਹੋਈ ਹੈ, ਦੋ ਤਿੰਨ ਸਾਲ ਹੋ ਗਏ ਮੇਰੀ ਐਮ ਡੀ ਕੰਪਲੀਟ ਹੋਏ ਨੂੰ।
ਤੁਸੀਂ ਅ, ਲੁਧਿਆਣੇ ਤੋਂ ਹੀ ਫਿਰ ਉੱਥੇ ਹੀ ਹੌਸਪੀਟਲ 'ਚ?
ਹਾਂਜੀ। ਹਾਂਜੀ, ਮੈਂ ਸ਼ੰਕਰਾ ਆਈ ਹੋਸਪਿਟਲ ਦੇ ਵਿੱਚ ਹੀ ਹਾਂ।
ਜੀ। ਜੇ ਕੋਈ ਹੋਰ ਸੁਵਿਧਾ ਲੈਣਾ ਚਾਹੁੰਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਜੇ ਹੋਰ ਕੋਈ ਸੁਵਿਧਾ, ਜਿਵੇਂ ਕੋਈ ਮਰੀਜ਼ ਨੂੰ ਅਗਰ ਸ਼ੂਗਰ ਦੀ ਬਿਮਾਰੀ ਹੈ, ਅੱਖ ਦੇ ਵਿੱਚ ਸ਼ੂਗਰ ਸ਼ੂਗਰ ਆਇਆ ਹੋਇਆ ਜਾਂ ਫਿਰ ਕਾਲੇ ਪਾਣੀ ਦੀ ਸ਼ਿਕਾਇਤ ਹੈ, ਉਹਦਾ ਵੀ ਉੱਥੇ ਇਲਾਜ ਕੀਤਾ ਜਾਂਦਾ। ਉਹਦੇ ਲਈ ਪੇਸ਼ੈਂਟ ਨੂੰ ਹੋਸਪਿਟਲ ਦੇ ਵਿੱਚ ਆਉਣਾ ਆਉਣਾ ਪੈਂਦਾ ਅਤੇ ਉਹਨਾਂ ਦੀ ਪੂਰੀ ਜਾਂਚਾਂ ਕੀਤੀਆਂ ਜਾਂਦੀਆਂ, ਜਿਵੇਂ ਓ ਸੀ ਟੀ ਵਗੈਰਾ, ਜਿਹੜੀ ਵੀ ਜਾਂਚਾਂ ਹੁੰਦੀਆਂ, ਫਿਰ ਉਸਦੇ ਅਕੋਰਡਿੰਗ ਉਹਨਾਂ ਦਾ ਇਲਾਜ ਕੀਤਾ ਜਾਂਦਾ ਅਤੇ ਦਵਾਈ ਦਿੱਤੀ ਜਾਂਦੀ ਹੈ।
ਜਿਹੜੇ ਅੱਜ ਦੇ ਲੋਕ ਇਸ ਕੈਂਪ ਦਾ ਫਾਇਦਾ ਲੈ ਰਹੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਜਿਵੇਂ ਮਰੀਜ਼ ਹੁੰਦੇ ਹੈਗੇ, ਕੁਛ ਮਰੀਜ਼ ਹੁੰਦੇ ਹੈ ਜਿਵੇਂ ਓਪਰੇਸ਼ਨ ਕਰਾ ਕੇ ਚਲੇ ਜਾਂਦੇ ਹੈਗੇ, ਉਹ ਤੋਂ ਬਾਅਦ ਅਸੀਂ ਪੇਸ਼ੈਂਟ ਨੂੰ ਪ੍ਰੋਪਰ ਫੋਲੋਅਪ 'ਤੇ ਵੀ ਬੁਲਾਉਂਦੇ ਆਂਗੇ। ਜਿਵੇਂ ਇੱਕ ਮਹੀਨੇ ਬਾਅਦ ਆਉਣਾ ਹੁੰਦਾ, ਐਨਕ ਦਾ ਨੰਬਰ ਵੀ ਲੈ ਕੇ ਜਾਣਾ ਹੁੰਦਾ ਅਤੇ ਦਵਾਈਆਂ ਸਮਝ ਕੇ ਜਾਣੀਆਂ ਹੁੰਦੀਆਂ। ਕੁਛ ਕੁਛ ਦਵਾਈਆਂ ਹੁੰਦੀਆਂ ਕਿ ਰੂਟੀਨ ਵਾਈਜ਼ ਪਾਉਣੀਆਂ ਹੁੰਦੀਆਂ ਘੱਟ ਘੱਟ ਕਰਕੇ। ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਮਰੀਜ਼ਾਂ ਨੂੰ ਓਪਰੇਸ਼ਨ ਕਰਾਉਣ ਤੋਂ ਬਾਅਦ ਵੀ ਫੋਲੋਅਪ 'ਤੇ ਆਉਣਾ ਚਾਹੀਦਾ ਹੈਗਾ।